ਜ਼ੀਰੋ ਗੈਪ ਸੀ।
ਬਿਨਾਂ ਬਿੱਲ ਤੋਂ ਤਾਂ ਯਾਰ ਮਾਲ ਜਾਂਦਾ ਹੀ ਨਹੀਂ। ਬਿਨਾਂ ਬਿੱਲ ਤੋਂ ਤਾਂ ਪੱਤਾ ਵੀ ਨਹੀਂ ਵਿਕਦਾ।
ਤੁਸੀਂ ਇੱਥੇ ਲੈ ਜਾਂਦੇ ਹੋ ਕਿ ਇਹਨਾਂ ਦਾ ਬੰਦਾ ਆਉਂਦਾ ਹੈ?
ਸਾਨੂੰ ਤੁਸੀਂ ਦੱਸ ਹੀ ਨਹੀਂ ਰਹੇ ਕਿਹੜੀ ਫਰਮ ਤੋਂ ਆਏ ਹੋ।
ਚੌਧਰੀ।
ਇਹਨਾਂ ਇਹਨਾਂ ਦਾ ਰਿਕਾਰਡ ਕੱਢ ਲਓ ਸਾਰਾ।
ਸਾਬੀ ਕਿਹੜਾ ਵਾ?
ਉਹ ਦੇਖ ਰਹੀ ਸੀ।
ਇਹ ਹੈ ਮੇਰੇ ਖਿਆਲ ਫਲੂਪੀਟੋਨ।
ਇੱਕੋ ਜਿਹੀ ਡੱਬੀ ਦਿਖਾਣਾ।
ਹੈ ਨਹੀਂ।
ਉਹ ਵੀ ਵਾਪਸ ਕਰ ਦਿੱਤੀ ਹੈ।
ਜਦੋਂ ਨੋਟੀਫਿਕੇਸ਼ਨ ਆਈ ਸੀ, ਉਹ ਤੋਂ ਬਾਅਦ ਅਸੀਂ ਨਾਂ ਤੇ ਮੰਗਵਾਇਆ ਹੈ ਤੇ ਜੇ ਕਿਸੇ ਦਾ ਪਿਆ ਸੀ ਤੇ ਉਹ ਵਾਪਸ ਕਰ
ਤੁਸੀਂ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਅਸੀਂ ਸਾਡੇ ਤਾਂ ਕੰਪਨੀ
ਨਹੀਂ ਤੁਹਾਨੂੰ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਨਹੀਂ, ਸਾਡੇ ਕੋਲ ਗਿਆ ਤੇ ਫਿਰ ਬਿੱਲ ਤੇ ਹੀ ਗਿਆ ਹੋਣਾ ਹੈ। ਮੈਂ ਤਾਂ ਇਹ ਕਹਿ ਰਿਹਾ।
ਪ੍ਰੀਗਾਬਾਲਿਨ ਤਿੰਨ ਸੌ ਜਿਹੜਾ ਹੈ, ਉਹ ਇਹਨਾਂ ਕੋਲੋਂ ਆਇਆ ਸੀ?
ਪ੍ਰੀਗਾਬਾਲਿਨ ਤਿੰਨ ਸੌ ਇੱਕ ਡੱਬਾ ਆਇਆ ਸੀਗਾ, ਉਹ ਤੋਂ ਲਾਇਆ ਸੀ।
ਸ਼ਿਵ ਸ਼ਕਤੀ ਜਿਹੜਾ ਨਾਲ ਵਾਲੀ ਮਾਰਕੀਟ 'ਚ ਹੈ?
ਸ਼ਿਵ ਸ਼ਕਤੀ।
ਹੁਣ ਪਤਾ ਕਿ ਮੇਨ ਮਾਰਕੀਟ ਕਰਕੇ ਅਸੀਂ ਇੱਥੇ ਹੀ ਆ। ਹੁਣ ਹੋ ਕੀ ਰਿਹਾ ਕਿ ਜਿਹੜੇ ਕੁਝ ਜਿਨ੍ਹਾਂ ਕੋਲ ਲਾਇਸੈਂਸ ਵੀ ਨਹੀਂ ਹੈ, ਜੋ ਸੁਣਨ ਚ ਆਉਂਦਾ ਹੈ, ਉਹ ਇਲੀਗਲੀ ਆਗਰਾ ਜਾਂ ਹਾਂ, ਉਹ ਚੈਨਲ ਹੀ ਡਿਫਰੈਂਟ ਹੈ ਮੈਮ, ਉੱਥੋਂ ਆਉਂਦਾ, ਬਦਨਾਮੀ ਫਿਰ ਮਾਰਕੀਟ ਦੀ ਹੋ ਜਾਂਦੀ ਹੈ ਕਿ
ਦੇਖੋ, ਮੈਂ ਇਹਦੇ ਵਿੱਚ ਇੱਕ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਮਾਰਕੀਟ ਦੇ ਵਿੱਚ ਕੁਝ ਇੱਦਾਂ ਦਾ ਉਪਰਾਲਾ ਕਰੀਏ ਜਾਂ ਤਾਂ ਇੱਥੇ ਕੋਈ ਬੋਰਡਸ ਵਗੈਰਾ ਜਾਂ ਆਪਣੀਆਂ ਸ਼ਾਪਸ ਦੇ ਬਾਹਰ ਲਿਖ ਕੇ ਲਗਾਓ ਕਿ ਸਾਡੇ ਇੱਥੇ ਇੱਦਾਂ ਦਾ ਕੋਈ ਪ੍ਰੋਡਕਟ ਨਹੀਂ ਮਿਲਦਾ। ਇੱਕ ਮੈਸੇਜ ਅੱਛਾ ਜਾਵੇ।
ਹੰਡਰਡ ਪਰਸੈਂਟ ਮੈਮ ਹੋ ਜਾਏਗਾ।
ਆਪਣੇ ਜਿਹੜਾ, ਹਾਂ, ਠੀਕ ਹੈ ਨਾ, ਸਿਟੀ।
ਬੱਸ ਦੇ ਰੂਟ ਤੇ ਆਉਂਦਾ।
ਪਹਿਲਾਂ ਵੀ ਬੜਾ ਸਟਰੋਂਗਲੀ ਮੈਸੇਜ ਪਾਇਆ ਸੀ।
ਕਿਉਂਕਿ-
ਦੁਬਾਰਾ ਮੈਸੇਜ ਅਸੀਂ ਪਾ ਕੇ ਕਨਵੇ ਕਰ ਦਿੰਦੇ ਹਾਂ, ਬੈਨਰਸ ਵਗੈਰਾ ਸਾਰੇ ਲਗਾ ਦਿੰਦੇ ਹਾਂ ਮੈਡਮ, ਕੋਈ ਏਦਾਂ ਦੀ ਗੱਲ ਨਹੀਂ।
ਵੀ ਆਪਣੀ ਜਿਹੜੀ ਰੈਪੂਟੇਸ਼ਨ ਹੈ ਨਾ, ਇਸ ਚੀਜ਼ ਕਰਕੇ ਖਰਾਬ, ਇੱਕ ਦੋ ਪਰਸੈਂਟ ਅਗਰ ਬੰਦਿਆਂ ਕਰਕੇ ਖਰਾਬ ਹੋ ਰਹੀ ਹੈ ਤਾਂ ਉਸ ਚੀਜ਼ ਨੂੰ ਵੀ
ਬਿਲਕੁਲ,
ਨਹੀਂ ਨਹੀਂ ਜਿਹੜੇ ਮੈਮ ਇੱਕ ਦੋ ਪਰਸੈਂਟ ਅਗਰ ਕੋਈ ਇਦਾਂ ਦੇ ਹੈਗੇ ਆ, ਅਸੀਂ ਵੀ ਚਾਹੁੰਦੇ ਕਿ ਉਹ ਰੂਲ ਆਊਟ ਹੋਣ, ਕਿ ਸਾਡੇ ਟ੍ਰੇਡ ਬੜੇ ਸਾਫ਼ ਤਰੀਕੇ ਨਾਲ ਚੱਲੇ।
ਆਪਾਂ ਖਤਮ
ਨਹੀਂ, ਹੁਣ ਪਤਾ ਕੀ ਹੋ ਰਿਹਾ ਐਕਚੁਅਲ ਟ੍ਰੈਂਡ, ਮੈਂ ਤੁਹਾਨੂੰ ਅੱਗੇ ਦੱਸਾਂ ਹੁਣ ਕੀ ਹੋ ਰਿਹਾ ਕਿ ਉਹਦੇ ਕਾਰਨ ਉਹ ਹੋ ਗਿਆ ਮਹਿੰਗਾ, ਡਬਲ ਰੇਟ ਦਾ ਹੋ ਗਿਆ ਹੀਰੋਇਨ ਦਾ ਜਿਹੜਾ ਪ੍ਰਾਈਸ ਹੈ, ਤੇ ਫਿਰ everyone is shifting towards the
sir, ਸਾਡੇ ਬੱਚੇ ਵੀ ਕਾਲਜ 'ਚ ਪੜ੍ਹਦੇ, ਅਸੀਂ ਸਮਝਦੇ ਹਾਂ ਕਿ ਅਗਰ ਕੋਈ ਕਿਸੇ ਦਾ ਵੀ ਬੱਚਾ ਡਰੱਗਸ 'ਚ ਖਰਾਬ ਹੋ ਰਿਹਾ ਤੇ it is loss to the society. ਆਪਾਂ ਇਸ ਗੱਲ ਦੇ ਬਿਲਕੁਲ ਬਰਖਲਾਫ ਹਾਂ।
ਕਿਉਂਕਿ ਫਿਰ ਹੁਣ ਤੁਸੀਂ ਦੇਖੋਗੇ ਡਰੱਗ ਓਵਰਡੋਜ਼ ਵੀ ਹੁੰਦੀ ਹੈ, ਉਹ ਮਤਲਬ ਹੁਣ ਨਹੀਂ ਮਿਲੇਗਾ ਡਰੱਗ ਤਾਂ ਉਹ ਇੱਕ
ਕਿਹੜੇ brand ਦੇ ਕੱਢੇ ਸੀ ਉਦੋਂ?
ਦੇਖਣਾ ਮੈਂ ਨਾਲ ਜਿਹੜਾ ਪਿਛਲਾ ਰਿਕਾਰਡ ਆ, ਉਹ ਵੀ ਨਾਲ ਲਾਓ।
ਹਾਂ, ਉਹ ਡਿਸਟ੍ਰੀਬਿਊਸ਼ਨ ਡਿਟੇਲ ਲੈ ਰਹੇ
ਜਿੰਨਾ ਜਿੰਨਾ ਦਊਗਾ ਫਿਰ ਦੇ ਇੱਧਰ ਮੈਂ ਲਿਖ ਲਿਆ, ਉੱਧਰ ਲਿਖ ਲਿਆ।
ਅ, ਅੱਜ ਅਸੀਂ ਅ, ਚੌਧਰੀ ਮੈਡੀਸਨ ਸੈਂਟਰ, ਨਾਗਰਾ ਫਾਟਕ ਦੇ ਲਾਗੇ ਇੱਕ ਮੈਡੀਕਲ ਸਟੋਰ ਹੈ ਜੀ, ਉੱਥੇ ਪੁਲਿਸ ਪਾਰਟੀ ਦੀ ਸ਼ਮੂਲੀਅਤ ਦੇ ਨਾਲ ਜੁਆਇੰਟ ਇਨਸਪੈਕਸ਼ਨ ਕੀਤੀ ਐਂਡ ਇਨਸਪੈਕਸ਼ਨ ਦੇ ਦੌਰਾਨ ਸਾਨੂੰ ਉੱਥੋਂ ਸਤਾਰਾਂ ਟਾਈਪਸ ਆਫ ਮੈਡੀਸਨ ਜਿਹੜੀਆਂ ਨੇ ਅ, ਅਸੀਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਸੀਜ਼ ਕੀਤੀਆਂ ਨੇ ਜੀ ਉੱਥੋਂ, ਜਿਹੜੀਆਂ ਕਿ ਨਸ਼ਾ ਨਸ਼ੇ ਦੇ ਤੌਰ ਤੇ ਅੱਜਕੱਲ੍ਹ ਯੂਥ ਵੱਲੋਂ ਅ, ਵਰਤੋਂ ਕੀਤੀਆਂ ਜਾ ਰਹੀਆਂ ਨੇ, ਤੇ ਸੀਜ਼ ਕਰਕੇ ਅਸੀਂ ਉਹਦੇ ਅ, ਤਹਿਤ ਡਰੱਗ ਐਂਡ ਕਾਸਮੈਟਿਕ ਐਕਟ ਦੇ ਅੰਡਰ ਕਾਰਵਾਈ ਸਟਾਰਟ ਕਰ ਦਿੱਤੀ ਹੈ ਜੀ। ਉਸ ਤੋਂ ਅੱਗੇ ਜਿੱਦਾਂ ਜਿੱਦਾਂ ਸਾਨੂੰ ਡਿਸਕਲੋਜ਼ਰ ਹੋ ਰਿਹਾ ਹੈ ਕਿ ਕਿੱਥੋਂ ਮੈਡੀਸਿਨਸ ਆਈਆਂ ਨੇ, ਅਸੀਂ ਉਹਦੀ ਵੀ ਜਾਂਚ ਪੜਤ ਕਰ ਰਹੇ ਹਾਂ ਐਂਡ ਉਹਦੇ ਉਹਦੇ ਅੱਗੇ ਕੰਟੀਨਿਊਟੀ ਦੇ ਵਿੱਚ ਜੀ ਅੱਜ ਅਸੀਂ ਇੱਥੇ ਦਿਲਕੁਸ਼ਾ ਮਾਰਕੀਟ ਦੇ ਵਿੱਚ ਇੱਕ ਮੈਡੀਕਲ ਸਟੋਰ ਹੈ, ਅ, ਕਰਨ ਫਾਰਮਾ, ਉੱਥੇ ਵੀ ਆ ਕੇ ਇਨਸਪੈਕਸ਼ਨ ਕੀਤੀ ਹੈ ਜੀ। ਉੱਥੋਂ ਐਜ਼ ਸੱਚ ਰਿਕਵਰੀ ਕੋਈ ਨਹੀਂ ਹੋਈ, ਬਟ ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਸਾਰਾ ਲੈ ਲਿਆ ਹੈ ਤੇ ਉਹਦੀ ਅੱਗੇ ਜਾਂਚ ਕੀਤੀ ਜਾਏਗੀ।
ਟੋਟਲ ਕਿੰਨੀ ਸ਼ਾਪਸ ਤੇ ਤੁਸੀਂ ਹੁਣ ਤੱਕ ਚੈਕਿੰਗ ਕਰ ਚੁੱਕੇ
ਜੀ, ਅੱਜ ਅਸੀਂ ਦੋ ਸ਼ਾਪਸ ਤੇ ਕੀਤੀਆਂ ਨੇ ਫਿਲਹਾਲ।
ਰਿਕਵਰੀ ਕਿੰਨੀ ਕੁ ਹੋਈ ਹੈ?
ਰਿਕਵਰੀ ਸਤਾਰਾਂ ਤਰ੍ਹਾਂ ਦੀਆਂ ਮੈਡੀਸਿਨਸ ਜਿਹੜੀਆਂ ਨੇ, ਉਹ ਅਸੀਂ ਚੌਧਰੀ ਮੈਡੀਸਨ ਸੈਂਟਰ ਤੋਂ ਰਿਕਵਰ ਕੀਤੀਆਂ ਨੇ।
ਤੇ ਹੁਣ ਤੱਕ ਕੋਈ ਇਹਦੇ ਚ ਅਰੈਸਟ ਵਗੈਰਾ ਦਾ ਕੋਈ ਹੈ, ਐਨਡੀਪੀਐਸ ਦਾ ਕੋਈ ਮਾਮਲਾ ਬਣਦਾ ਜਾਂ ਹਾਲੇ ਕੋਈ ਨਾਰਮਲ?
ਨਹੀਂ, ਜਿਹੜੀਆਂ ਦਵਾਈਆਂ ਜੀ ਅਸੀਂ ਰਿਕਵਰ ਕੀਤੀਆਂ ਨੇ, ਉਹ ਐਨਡੀਪੀਐਸ ਦੀ ਹੱਦ ਵਿੱਚ ਨਹੀਂ ਆਉਂਦੀਆਂ। ਉਹ ਡਰੱਗ ਐਂਡ ਕਾਸਮੈਟਿਕ ਦੇ ਅੰਡਰ ਕਵਰ ਹੁੰਦੀਆਂ ਨੇ। ਸੋ ਉਹਦੀ ਸਾਰੀ ਰਿਕਵਰੀ ਕਰਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਨੈਕਸਟ ਜੋ ਕਾਰਵਾਈ ਹੈ ਅਮਲ ਦੇ ਵਿੱਚ ਲਿਆਵਾਂਗੇ।
ਅ, ਜਿਵੇਂ ਕਿ ਗਵਰਨਮੈਂਟ ਦੇ ਵੱਲੋਂ ਉਪਰਾਲਾ ਸ਼ੁਰੂ ਕੀਤਾ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਜਿਹੜਾ ਮੈਡੀਕਲ ਨਸ਼ਾ ਹੈਗਾ, ਉਹਦੇ ਖਿਲਾਫ ਵੀ ਸਰਕਾਰ ਵੱਲੋਂ ਇਹ ਮੁਹਿੰਮ ਜਾਰੀ ਕੀਤੀ ਗਈ ਹੈ ਤੇ as per the planning and orders seniors ਦੇ ਥਰੂ ਇੰਟੀਮੇਸ਼ਨ ਦਿੱਤੀ ਗਈ ਹੈ ਕਿ ਜਿਹੜਾ ਵੀ ਮੈਡੀਕਲ ਨਸ਼ਾ ਉਹਨੂੰ ਉਹਦੇ ਤੇ ਰੋਕੂ ਕਾਰਵਾਈ ਕੀਤੀ ਜਾ ਸਕੇ ਤੇ ਜਿਹੜਾ ਵੀ ਡਰੱਗਸ ਜੇ ਕਿਸੇ ਤੋਂ ਬਰਾਮਦ ਹੁੰਦੇ ਆ ਤਾਂ ਉਹਦੇ ਤੇ ਲੀਗਲ ਐਕਸ਼ਨ ਲਿੱਤਾ ਜਾਏ, ਤੇ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਅਸੀਂ ਮੂਵ ਫਰਦਰ ਕੀਤਾ ਜੀ।
ਸਰ, ਇਹ ਕਿਹੜੀ ਦੁਕਾਨ, ਕਿਹੜੀ ਜਗ੍ਹਾ ਦੇ ਉੱਤੇ ਕਿਹੜੀ ਰੇਡ ਕੀਤੀ ਗਈ?
ਅ, ਪਹਿਲਾਂ ਤਾਂ ਇੱਕ ਨਾਗਰਾ ਪਿੰਡ ਦੇ ਵਿੱਚ ਡਿਵੀਜ਼ਨ ਨੰਬਰ ਇੱਕ ਦੇ ਏਰੀਆ ਦੇ ਵਿੱਚ ਕੀਤੀ ਗਈ ਸੀ। ਉਹਦੇ ਥਰੂ ਕੰਟੀਨਿਊਇੰਗ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਲੱਗਿਆ ਤੇ ਅੱਗੇ ਵੇਰੀਅਸ ਪਲੇਸਿਸ ਤੇ ਅਸੀਂ ਅੱਗੇ ਮੂਵ ਕਰਦੇ ਹੋਏ ਇਹਦੀ ਕੜੀ ਦੇ ਵਿੱਚ ਇੱਕ ਇੱਥੇ ਵੀ ਪਹੁੰਚੇ ਸੀ।
ਮੈਡੀਸਨ ਨਸ਼ਾ ਮਿਲਿਆ ਗਿਆ ਪਰ ਉਸ ਦੁਕਾਨ ਤੋਂ?
ਅ, ਜੋ ਜੋ ਕਿ ਸਾਈਕੋਟ੍ਰੋਪਿਕ ਡਰੱਗਸ ਹੁੰਦੇ ਆ, not in the N D P S case, I would say. ਬਾਕੀ ਡਰੱਗ ਇੰਸਪੈਕਟਰ ਮੈਮ ਸਾਡੇ ਨਾਲ ਆ, ਉਹ ਤੁਹਾਨੂੰ ਬੈਟਰ ਗਾਈਡ ਕਰ ਪਾਣਗੇ। ਜਿੰਨੀ ਕਿ ਮੇਰੀ ਲਿਮਿਟਿਡ ਨੌਲੇਜ ਹੈ, ਉਹਦੇ ਅਕੋਰਡਿੰਗ ਸਾਨੂੰ ਅ, ਐਸੇ ਕੁਝ ਡਰੱਗਸ ਮਿਲੇ ਹੈਗੇ ਜਿਹੜੇ ਕਿ ਮਾਈਂਡ ਆਲਟਰ ਕਰਦੇ ਹੈਗੇ, but may be prescribed as well.
ਤੇ ਦੁਕਾਨ ਮਾਲਕ ਜਿਹੜਾ ਹੈਗਾ, ਫੜ ਲਿਆ ਗਿਆ?
ਅਰੈਸਟ ਹੋਇਆ ਕੁਛ ਇਹੋ ਜਿਹਾ?
ਦੇਖੋ, ਲੀਗਲ ਪ੍ਰੋਸੀਡਿੰਗ ਸਾਨੂੰ ਜਿਵੇਂ ਵੀ ਡਰੱਗ ਇੰਸਪੈਕਟਰ ਮੈਮ ਗਾਈਡ ਕਰਨਗੇ ਕਿ ਪੁਲਿਸ ਵੱਲੋਂ ਕੀ ਚਾਹੀਦੀ ਹੈਗੀ, ਉਹ ਅਸੀਂ ਕਰਾਂਗੇ। ਹਲੇ ਅਸੀਂ ਇੱਕ ਸਾਡਾ ਰੋਲ ਇਹਦੇ 'ਚ ਹੁੰਦਾ ਕਿ ਲਾਅ ਐਂਡ ਆਰਡਰ ਤੇ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਦੇ ਲਈ ਕਿ ਕੋਈ ਐਵੇਂ ਦੀ ਅਨਵਾਰੰਟਡ ਇਸ਼ੂ ਨਾ ਹੋਏ ਜੀ, ਇਸ ਕਰਕੇ।